ਸਾਇਕਲ ਦੇ ਝੋਲੇ ਇੱਕ ਵਾਰੀ ਫੇਰ ਟੰਗ ਲਏ ਤੇ ਕਿੱਥੇ ਚੱਲੇ ਆ? ਕਿਸੇ ਸਫ਼ਰ ਤੇ ਨਹੀਂ, ਤੇ ਆਪਾਂ ਚੱਲੇ ਆ ਭਾਈ ਬਠਿੰਡੇ ਸਾਇਕਲ ਨੂੰ ਆਪਦੇ ਮਾਲਕ ਕੋਲੇ ਵਾਪਸ ਛੱਡਣ। ਤੇ ਆ ਸਾਰਾ ਲਕਾ ਤੁਕਾ ਸਮਾਨ, ਬੈਗ, ਪੈਂਚਰ ਕਿੱਟਾਂ, ਐਰਾ ਵਗੈਰਾ ਇਹਦੇ ਵਿੱਚ ਹੈ ਜਿਹੜਾ, ਤੇ ਉਹ ਸਾਰਾ ਭਾਈ ਇਹ ਗੋਲਡੀ ਢਿੱਲੋਂ ਮਿੱਤਰ ਦਾ ਹੀ ਸੀਗਾ। ਤੇ ਖੈਰ ਸਮਾਂ ਸਾਢੇ ਨੌ ਵਜੇ ਦਾ ਹੋ ਗਿਆ। ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ ਸੂਰਤੀਏ ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇਰਾਂ ਹਾੜ ਸਤਾਈ ਜੂਨ ਬਾਰਾਂ ਵੀਹ ਸੌ ਪੱਚੀ ਸ਼ੁੱਕਰਵਾਰ ਦਾ ਦਿਨ ਤੇ ਸਾਢੇ ਨੌ ਵਜੇ ਵਜਾ ਲਏ। ਮੈਂ ਤੇ ਹੱਥ ਨੇ ਸੋਚ ਕੇ ਪਿਆ ਸੀਗਾ ਕਿ ਤੜਕੇ ਸੁਨੇਹਾ ਚੱਲੂਗਾ ਪੰਜ ਕੁ ਵਜੇ। ਫਿਰ ਮੈਂ ਸੋਚਿਆ ਯਾਰ ਚਿੱਕੜ ਚੁੱਕੜ ਜਾ ਕਿੱਧਰ ਲਿਬੜਦੇ ਜਾਵਾਂਗੇ, ਨਾਲ ਸਾਇਕਲ ਲਿਬੇੜਦੇ ਜਾਵਾਂਗੇ। ਮੈਂ ਕਿਹਾ ਥੋੜ੍ਹਾ ਜਿਹਾ ਦਿਨ ਚੜ੍ਹੇ ਤੋਂ ਚੱਲਾਂਗੇ। ਫਿਰ ਮੈਂ ਉੱਠ ਕੇ ਦਿਨ ਚੜ੍ਹਦੇ ਦੇ ਨਾਲ ਮੱਝਾਂ ਮੁੱਝਾਂ ਪਿਆ ਲਈਆਂ, ਅੰਦਰ ਕਰਤੀਆਂ। ਮੈਂ ਕਿਹਾ ਟੋਕਾ ਵੀ ਕਰਕੇ ਰੱਖੀ ਦੀ, ਦਿਨੇ ਲਾਈਟ ਲੂਟ ਭੱਜ ਜਾਂਦੀ ਹੈ ਕਈ ਵਾਰੀ, ਉਹ ਵੀ ਨਿਬੇੜ ਲਿਆ। ਤੇ ਹੁਣ ਨਹਾਉਂਦੇ ਕਰਦੇ ਆਹ ਵੇਲਾ ਕਰ ਲਿਆ ਤੇ ਮਾਤਾ ਤਿਆਰ ਖੜੇ ਨੇ ਆਸ਼ੀਰਵਾਦ ਦੇਣ ਵਾਸਤੇ। ਤੇ ਹਾਂਜੀ ਮਾਤਾ ਜੀ,
ਸਤਿ ਸ੍ਰੀ ਅਕਾਲ ਬੇਟਾ। ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜਿੰਨੇ ਚੈਨਲ ਤੇ ਜੁੜੇ ਹੋ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਜਾਂਦੇ ਜਾਂਦੇ ਕਰਿਆ ਕਰੋ ਤੇ ਛੱਡਿਆ ਨਾ ਕਰੋ। ਤੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਦਿਆ ਕਰੋ। ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਜੀ, ਸਾਰਾ ਦੇਖਿਆ ਕਰੋ ਧੁਰ ਤੋਂ ਲੈ ਕੇ ਧੁਰ ਤੱਕ।
ਠੀਕ ਹੈ, ਠੀਕ ਠੀਕ ਹੈ ਜੀ। ਤੇ ਚੱਲ ਹੁਣ ਦਿਓ ਆਸ਼ੀਰਵਾਦ ਮਾਤਾ, ਬਾਰਾਂ ਵੱਜ ਜਾਣਗੇ ਭਾਈ ਬਠਿੰਡੇ ਪਹੁੰਚਦੇ ਪਹੁੰਚਦੇ ਮੈਨੂੰ।
ਧੰਨਵਾਦ ਵਾਹ, ਧੰਨਵਾਦ ਭਾਈ, ਤੇਰੇ ਵੀ ਵੱਡੀ ਉਮਰ ਹੋਵੇ, ਪਰਮਾਤਮਾ ਵੱਡੀ ਉਮਰ ਕਰੇ, ਪਰਮਾਤਮਾ ਸੱਚਾ ਪਾਤਸ਼ਾਹ ਤੇਰੀ ਕਮਾਈ 'ਚ ਬਰਕਤ ਪਾਵੇ।
ਹੂੰ
ਧੰਨਵਾਦ ਤੁਹਾਡੇ ਤੇਰੇ ਵੀ। ਚੱਲ ਤੋਰ ਲਾ ਸਾਈਕਲ ਹੁਣ।
ਤੇ ਧੰਨਵਾਦ ਗੋਲਡੀ ਦੇ।
ਧੰਨਵਾਦ ਗੋਲਡੀ ਦੇ, ਜਿਹੜੇ ਤੇਰੇ ਮਿੱਤਰ ਪਿਆਰੇ ਨੇ ਤੈਨੂੰ ਸਾਈਕਲ ਦਿੱਤਾ, ਐਡੀ ਵੱਡੀ ਸਫ਼ਰ ਦਿਖਾਈ ਤੈਨੂੰ ਸਾਈਕਲ ਨੇ।
ਹਾਂ ਤੇ ਮਾਤਾ ਮਾਤਾ ਕਹਿੰਦੇ ਗੋਲਡੀ ਢਿੱਲੋਂ ਸਾਡਾ ਗੋਤੀ ਹੈਗਾ ਬਾਈ। ਤੇ ਆ ਲੋਟ ਆ, ਬੈਗ ਸ਼ੈਗ ਸਾਰੇ ਧੋ ਲਏ ਸੀਗੇ, ਇੱਕ ਨੰਬਰ ਮਾਹੌਲ ਕਰਤਾ। ਆ ਵੀ ਧੋਤੇ ਸੀਗੇ ਆ ਕੇ।
ਬਹੁਤ ਸੋਹਣੇ ਹੋ ਗਏ, ਨਿਖਰੇ ਨੇ ਗੇ, ਵਧੀਆ।
ਹਾਂ ਨਵੇਂ ਹੀ ਸੀ ਮੰਮੀ, ਉਹਨੇ ਵਰਤੇ ਨਹੀਂ ਸੀ ਇੱਕ ਵਾਰੀ ਵੀ ਬਾਈ।
ਹਾਂ, ਬਹੁਤ ਸੋਹਣੇ ਨਵੇਂ ਨਵੇਂ ਹੋ ਗਏ ਕੱਪੜੇ।
ਇਹ ਜਮਾ ਉਹਨੇ ਸਾਰਾ ਸਮਾਨ ਲਿਆ ਕੇ ਰੱਖ ਰੱਖਿਆ ਜੀ ਮਿੱਤਰ ਨੇ ਇਹਦੇ, ਪਰ ਉਹ ਜੌਬ ਕਰਦਾ, ਜੌਬ ਕਰਨ ਕਰਕੇ ਕਹਿੰਦਾ ਮੈਨੂੰ ਟਾਈਮ ਨਹੀਂ ਲੱਗਦਾ ਕਿਸੇ ਪਾਸੇ ਜਾਣ ਆਉਣ ਦਾ। ਤੇ ਬਸ ਉਹਦੇ ਕੋਲੋਂ ਤਾਮਾ ਜਾਮਾ ਬਣਿਆ ਬਣਿਆ ਸਾਰਾ ਕੁਛ ਆਪਾਂ ਹੀ ਲਿਆ ਸੀ। ਤੇ ਹੁਣ ਆਪਾਂ ਇਹ ਆਪਦਾ ਸਾਰਾ ਲੱਲਾ ਭੱਬਾ ਇਹ ਲਿਆਉਣਾ ਗਾ, ਸਾਰੀ ਤਿਆਰੀ ਏ ਟੂ ਜ਼ੈਡ ਕਰਨੀ ਆ ਸਾਈਕਲ ਤੋਂ ਲਾ ਕੇ। ਤੇ ਤਿਆਰੀਆਂ ਹੁਣ ਸ਼ੁਰੂ ਨੇ ਹੌਲੀ ਹੌਲੀ, ਸੋ ਸਾਰੀਆਂ ਚੀਜ਼ਾਂ ਘਰੇ ਬੈਠਾ ਨੋਟ ਕਰੀ ਜਾਂਦਾ, ਨਕਸ਼ੇ ਨੁਕਸ਼ੇ ਦੇਖੀ ਜਾਂਦਾ ਰਹਿੰਦਾ ਬੰਦਾ। ਤੇ ਦੋ ਤਿੰਨ ਥਾਵਾਂ ਦੀ ਸੋਚੀ ਹੋਈ ਆ, ਤੁਹਾਨੂੰ ਮੌਕੇ ਜਿਹਦੀ ਦੱਸਾਂਗੇ ਕਿੱਧਰ ਕਦੋਂ ਪਲਾਨ ਬਣਦਾ ਗਾ। ਤੇ ਫਿਲਹਾਲ ਹਜੇ ਤਿਆਰੀਆਂ ਜਾਰੀ ਨਹੀਂ ਆ। ਤੇ ਚਲੋ ਮਾਤਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਤੇ ਕੱਲ੍ਹ ਨੂੰ ਆਉਂਗਾ ਮੈਂ,
ਚੱਲ ਕੱਲ੍ਹ ਨੂੰ ਸੁਨੇਹਾ ਅੱਜ ਫਿਰ ਇਹ ਰੂਹ ਸਿੜ ਦਿਓ।
ਪਰਸੋਂ ਪਾ ਦਿਆਂਗੇ ਰੇਹ।
ਚੱਲ ਪਰਸੋਂ ਪਾ ਦਿਓ।
ਤੇ ਝੋਨਾ ਭਾਈ ਸੋਹਣਾ ਚੱਲ ਪਿਆ ਸੁੱਖ ਨਾਲ, ਲੋਟ ਆ ਕੰਮ।
ਚਲੋ
ਐਂਡ ਤੱਕ ਲਾਜ਼ਮੀ ਦੇਖੋ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣਾ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ।
ਚੱਲ ਬਸ,
ਤੇ ਬਾਕੀ ਮਾਤਾ ਨੇ ਕਸਰ ਕੱਢਤੀ, ਸਬਸਕ੍ਰਾਈਬ ਕਰ ਲਿਓ ਤੇ ਫੋਲੋ ਕਰ ਲਿਓ।
ਚੱਲ ਸਾਰੀ ਕਰਤੀ ਹੁਣ ਮੈਂ।
ਠੀਕ ਹੈ ਜੀ।
ਚੱਲ ਬਸ ਤੋਰ ਲਾ।
ਮੈਂ ਵੀ ਆਉਂਗਾ।
ਵਾਹਿਗੁਰੂ ਜੀ। ਹਾਂਜੀ ਆਜੋ। ਕਿੰਨੇ ਦਿਨਾਂ ਨੂੰ ਆਵਾਂ?
ਕੱਲ ਹੈ ਵੀ।
ਵੀਹ ਦਿਨਾਂ ਨੂੰ?
ਕੱਲ ਕੱਲ
ਕਿਉਂ? ਮੈਂ ਤਾਂ ਘੁੰਮਣ ਜਾਣਾ, ਦੇਖ ਬੈਗ ਟੰਗ ਰੱਖੇ। ਮੈਂ ਤਾਂ ਦੋ ਢਾਈ ਮਹੀਨਿਆਂ ਨੂੰ ਆਉਂਗਾ।
ਘੁੰਮਣ ਜਾਣਾ। ਇਹ ਗਪੋੜ ਵਾਲਾ ਇਹਦੀਆਂ ਨਾ ਮੰਨਿਆ ਕਰੋ।
ਕਿਉਂ ਗਪੌੜ ਕਿਉਂ ਹੈ?
ਆ ਤਾਂ ਇੱਕ ਦਿਨ ਵੀ ਜਾਊਗਾ ਤੇ ਆਖੂਗਾ ਵੀਹ ਦਿਨ ਲਾ ਕੇ ਆਇਆ ਮੈਂ ਤਾਂ।
ਤੂੰ ਦੱਸਦਾ ਅੱਜ ਬਾਹਲੇ ਦਿਨ ਲੱਗ ਗਈ ਕਿ ਇੱਕ ਲੈ ਫਿਰ ਡੋਲੇ ਡੂਲੇ ਦਿਖਾ ਨਵਾਂ ਆਇਆ ਝੱਗਾ ਬਾਈ ਫਿਰ ਤਾਂ ਅੱਜ ਖੜ ਜਾ ਸਾਈ ਹੱਥ ਛੱਡੇ। ਉਹ ਬੱਲੇ ਕੀ ਲਾਉਣਾ ਹੁੰਨਾ ਇਹ ਜੇ ਤਕੜਾ ਜਿਹਾ ਹੋਈ ਜਾਂਦਾ ਚੋਬਰਾ ਹੈ।
ਤੇਲ ਤੇਲ
ਠੀਕ ਹੈ, ਮਾਲਿਸ਼ ਕਰਦਾ ਹੁੰਨਾ। ਚੰਗਾ ਸਾਈ ਪੁੱਤਰੀ, ਕੱਲ ਨੂੰ ਆਉਣਾਗਾ। ਕੀ ਲਿਆਵਾਂ ਤੇਰੇ ਵਾਸਤੇ?
ਖਾਣੇ ਵਾਸਤੇ ਲੈ ਆਇਆ।
ਮੇਰੇ ਵਾਸਤੇ ਚਿਪਸ, ਮੇਰੇ ਵਾਸਤੇ ਕੇਲੇ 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 ਕੇਲੇ।
ਕੇਲੇ ਲਿਆਵਾਂਗੇ, ਚਿਪਸ ਨਹੀਂ, ਕੇਲਿਆਂ ਨਾਲ ਅੱਛੀ ਬੋਡੀ ਬਣ ਜੂਗੀ।
ਕੁਛ ਹੋਰ ਲਿਆ ਮੇਰੇ ਵਾਸਤੇ, ਕੁਛ ਹੋਰ ਲਿਆ।
ਜਿੰਮ ਲਾਇਆ ਕਰਾਂਗੇ, ਕੇਲੇ ਖਾਇਆ ਕਰਾਂਗੇ। ਕੁਛ ਹੋਰ ਲਿਆਵਾਂਗੇ। ਚੰਗਾ ਠੀਕ ਹੈ, ਟਾਟਾ ਪਾਪਾ। ਬਾਪੂ ਨੇ ਬਾਏ ਕਰਤੀ, ਬਾਪੂ ਨੇ ਬਾਏ ਕੀ ਇੱਕ ਦਿਨ ਹੀ ਲਾ ਕੇ ਆਵਾਂ?
ਅੱਜ ਆ ਜੀ ਇੱਕ ਦਿਨ, ਇੱਕ ਦਿਨ ਹੀ ਬਸ, ਇੱਕ ਦਿਨ ਹੀ।
ਜੇ ਬਾਹਲੇ ਦਿਨ ਲਾਇਆ, ਉਰੇ ਆ ਨੇੜੇ ਆਓ। ਜੇ ਬਾਹਲੇ ਦਿਨ ਲਾਇਆ ਫੇਰ?
ਫੇਰ ਮੇਰਾ ਕੋਈ ਕੰਮ ਨਹੀਂ, ਫਿਰ ਕਾਟਿੰਗ
ਹਾਂ ਕਾਟੀ ਆ ਫਿਰ ਜੀ ਲੱਗ ਜੂਗਾ।
ਮੈਂ ਖਾਈ ਨਾ।
ਪਹਿਲਾਂ ਜੀ ਲੱਗ ਜੂ ਦੱਸ ਬਾਹਲੇ ਦਿਨ।
ਹੂੰ।
ਮੰਮੀ ਕੱਲ ਮੈਨੂੰ ਕਹਿੰਦਾ ਚਾਚਾ ਜਾਣਾ ਨਹੀਂ ਤੂੰ। ਮੈਂ ਕਿਹਾ ਕਾਹਤੋਂ ਨਹੀਂ ਜਾਣਾ? ਕਹਿੰਦਾ ਫਿਰ ਸਾਡਾ ਜੀ ਨਹੀਂ ਲੱਗਦਾ ਤੂੰ ਬਾਹਲੇ ਦਿਨ ਨਹੀਂ ਆਉਂਦਾ ਕਹਿੰਦਾ।
ਆਉਂਦਾ ਹੀ ਨਹੀਂ ਕਰਦਾ, ਇੰਨਾ ਚਿਰ ਹੋ ਗਿਆ ਹੈਗਾ ਨੂੰ।
ਚੰਗਾ ਵੱਡੇ ਮੰਮੀ, ਸਤਿ ਸ੍ਰੀ ਅਕਾਲ।
ਇਹ ਮੇਰੀ ਗੋਲੀ ਆ ਜੀ, ਪਾ ਦੇਖੀ।
ਉਹ ਬੇਬੇ ਨੂੰ ਪੈਰੀ ਹੱਥ ਲਾ ਦੇ ਮੇਰੇ ਵੱਲੋਂ ਜਾ ਕੇ। ਚੱਲ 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 ਭੱਜ ਕੇ। ਇਹ ਚੱਕ। ਠੀਕ ਆ ਮਾਤਾ ਜੀ, ਠੀਕ ਹੈ ਜੀ। ਵਾਹਿਗੁਰੂ ਜੀ। ਵਧੀਆ ਵੀਰੇ। ਗ੍ਰਾਮ ਪੰਚਾਇਤ ਸੂਰਤੀ ਆਪ ਜੀ ਨੂੰ ਸਾਡੇ ਬਲੌਗ ਦੇ ਵਿੱਚ ਜੀ ਆਇਆਂ ਨੂੰ ਆਖਦੀ ਆ। ਤੇ ਬਠਿੰਡਾ ਬਾਈ ਇੱਥੋਂ ਪਏਗਾ ਆਪਾਂ ਨੂੰ ਪੰਜਾਹ ਕਿਲੋਮੀਟਰ ਇਸੇ ਮੇਨ ਰੋਡ ਦੇ ਉੱਤੇ। ਸਰਦੂਲਗੜ੍ਹ ਤੋਂ ਆਉਂਦਾ ਅੱਗੋਂ ਸਿੱਧਾ ਇਹ ਰੋਡ ਆ ਪਿੰਡ ਸੂਰਤੀਆ। ਦੱਸ ਦਿੱਤਾ ਆਪਾਂ ਜਿਵੇਂ ਉਹ ਪੁਲ ਤੇ ਦਿਖਾਇਆ ਜਾਂ ਰੋਜ਼ ਹੀ ਦੱਸ ਦਿੰਦੇ ਹੁੰਦੇ ਆ। ਤੇ ਮੈਂ ਸਾਇਕਲ ਤੇ ਜਾਊਂ ਧੁਰ, ਤੇ ਨਹੀਂ ਇੱਥੋਂ ਮੈਂ ਬੱਸ ਤੇ ਵੀ ਚੜ੍ਹ ਸਕਦਾ ਸੀਗਾ ਬਾਈ। ਬੱਸਾਂ ਜਮਾਂ ਸਿੱਧੀਆਂ ਜਾਂਦੀਆਂ ਨੇ ਤੇ ਉੱਤੇ ਧਰ ਕੇ ਬੈਠ ਸਕਦੇ ਸੀ। ਤੇ ਸਾਇਕਲ ਤੇ ਹੀ ਮੈਂ ਸੋਚਿਆ ਹੋਇਆ ਸੀ ਜਾਊਂਗਾ, ਤੇ ਸਾਇਕਲ ਤੇ ਹੀ ਆਇਆ ਸੀ ਉਹਦਾ ਸਾਇਕਲ ਲੈ ਕੇ ਉੱਥੋਂ ਬਠਿੰਡੇ ਤੋਂ। ਤੇ ਇੰਨੇ ਨਾਲ ਆਏ ਆ ਕਿ ਪ੍ਰੈਕਟਿਸ ਹੋ ਜਾਂਦੀ ਆ ਆਪਦੀ। ਚੱਲ ਚਲੋ ਚੱਲ ਚੱਲਦਾ ਸਰੀਰ ਮਾੜਾ ਜਿਹਾ।
ਤੇ ਲੋਟ ਆ ਮਾਹੌਲ। ਦੇਖਦੇ ਆ ਅੱਗੇ ਤਾਂ ਮੈਂ ਸਵਾ ਕੁ ਦੋ ਘੰਟੇ 'ਚ ਵਗ ਜਾਂਦਾ ਆ ਜਾਂਦਾ, ਕਈ ਵਾਰੀ ਗੇੜਾ ਕੱਢਿਆ ਪਹਿਲਾਂ ਸਾਈਕਲ ਦੇ, ਤੇ ਅੱਜ ਵੇਖਦੇ ਆ ਕਿੰਨਾ ਕੁ ਟਾਈਮ ਲੱਗਦਾ। ਦੁਪਹਿਰਾ ਹੋ ਗਿਆ ਤੇ ਤਿੰਨ ਮਿੰਟਾਂ 'ਚ ਢਾਈ ਮਿੰਟਾਂ 'ਚ ਇੱਕ ਕਿਲੋਮੀਟਰ ਕੱਢ ਦਿੰਦਾ ਹੁੰਦਾ ਇਹ ਸਾਈਕਲ। ਤੇ ਦੂਜੇ ਸਾਈਕਲ ਨਾਲੋਂ ਇਹਦੀ ਮੇਨ ਗਰਾਰੀ ਹੁੰਦੀ ਆ ਵੱਡੀ ਜਿਹੜੀ, ਤੇ ਉਹਦਾ ਫਰਕ ਹੁੰਦਾ ਥੋੜ੍ਹਾ ਜਿਹਾ, ਇਹਦੇ ਦੰਦ ਵੱਧ ਹੁੰਦੇ ਨੇ ਤਾਂ ਇਹ ਹਲਕਾ ਜਿਹਾ ਜ਼ੋਰ ਤਾਂ ਵੱਧ ਲਵਾਉਂਦਾ ਵੱਡੀ ਗਰਾਰੀ ਤੇ, ਤੇ ਫਿਰ ਉਦੋਂ ਬਾਟ ਵੱਧ ਨਿਬੇੜਦਾ ਸੁੱਖ ਨਾਲ। ਡੇਢ ਸੌ ਕਿਲੋਮੀਟਰ, ਇੱਕ ਸੌ ਸੱਠ ਕਿਲੋਮੀਟਰ ਆਰਾਮ ਨਾਲ ਚੱਲ ਜਾਂਦਾ ਇਹ ਦਿਨ 'ਚ ਸਾਫ਼ ਸੜਕ ਤੇ। ਤੇ ਮੀਂਹ ਗੱਲ ਬਾਈ ਸੋਹਣਾ ਆਪਣੇ ਏਰੀਏ 'ਚ, ਤੇ ਬਾਣ ਭਰਤੇ ਸਾਰੇ ਸੁੱਕੇ। ਲੈ ਵੀ ਇੱਥੇ ਆਪਣੇ ਪਿੰਡ ਦੀ ਹੱਦ ਖਤਮ ਹੁੰਦੀ ਆ, ਅੜਤਾਲੀ ਕਿਲੋਮੀਟਰ ਬਠਿੰਡਾ, ਤਲਵੰਡੀ ਵੀਹ। ਤੇ ਇੱਥੋਂ ਸਾਹਮਣੇ ਬੋਰਡ ਲੱਗਿਆ ਹੋਇਆ ਪੰਜਾਬ ਦੀ ਹੱਦ ਸ਼ੁਰੂ ਹੋਣ ਦਾ। ਆ ਚੌਂਕੀ ਸਿੰਘੋ, ਥਾਣਾ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਦੀ ਹੱਦ ਆ ਇੱਥੋਂ ਸ਼ੁਰੂ ਹੈ। ਅੱਗੇ ਹੰਪ ਨੇ ਭਾਈ ਕਹਿੰਦੇ, ਆ ਸਾਹਮਣੇ ਵਾਲੇ ਬੋਰਡ ਤੇ ਲਿਖਿਆ ਹੋਇਆ ਭਾਈ ਤੁਸੀਂ ਪੰਜਾਬ ਚ ਆ ਵੜੇ। ਸਤਾਰਾਂ ਤੇ ਆਪਾਂ ਜਾ ਰਹੇ ਹਾਂ ਭਾਈ। ਸਤਾਰਾਂ ਕਿਲੋਮੀਟਰ ਬਾਟ ਕੱਢ ਕੇ ਪਹਿਲਾ ਬ੍ਰੇਕ ਮਾਰਿਆ। ਪਾਣੀ ਧਾਣੀ ਪੀਂਦੇ ਆ, ਨਾਲੇ ਗਰਮੀ ਵਾਹਵਾ। ਤੇ ਆ ਲੋਅਰ ਦੀ ਆਪਣੀ ਕੈਪਰੀ ਬਣਾਤੀ, ਤੇ ਇਹਦੇ ਇੱਥੇ ਜੇ ਜਿੱਪ ਲੱਗੀ ਹੁੰਦੀ ਆ ਤੇ ਖੁੱਲ ਕੇ ਇਹ ਅੱਧੀ ਬਣ ਜਾਂਦੀ ਆ। ਤੇ ਗਰਮੀ ਪਸੀਨੇ ਨਾਲ ਬਹੁਤ ਭਿੱਜੀ ਜਾਂਦੀ ਸੀ ਇਹ, ਤੇ ਮੈਂ ਕਿਹਾ ਕਰਾਂ ਲਾ ਦਿੰਨੇ ਆ, ਬਠਿੰਡੇ ਲਵੇ ਜਾ ਕੇ ਦੁਬਾਰੇ ਚੜਾ ਲਾਂਗੇ। ਤੇ ਇਦੋਂ ਅੱਗੇ ਜਗਾ ਰਾਮ ਤੀਰਥ ਆ ਉਹ ਸਾਹਮਣੇ, ਮਾਨਸਾ ਨੂੰ ਰੋਡ ਜਾਂਦਾ, ਉੱਥੋਂ ਗੁਰੂ ਕਾਸ਼ੀ ਯੂਨੀਵਰਸਿਟੀ ਆ ਨਾਲ ਹੀ ਤਲਵੰਡੀ ਸਾਬੋ ਅੱਗੇ। ਤੇ ਤਿੰਨ ਤਿੰਨ ਕੁ ਬ੍ਰੇਕ ਲੈਤੇ ਜਾਣਗੇ ਬਠਿੰਡੇ ਤੱਕ ਪਹੁੰਚਦੇ ਪਹੁੰਚਦੇ, ਤਿੰਨ ਤਾਂ ਬਣ ਹੀ ਜਾਂਦੇ, ਕਿਉਂਕਿ ਪੰਦਰਾਂ ਵੀਹ ਕਿਲੋਮੀਟਰ ਚੱਲ ਕੇ ਬੰਦਾ ਤਾਂ ਸਾਹ ਲੈਂਦਾ ਮਾੜਾ ਮੋਟਾ, ਨਾਲੇ ਪਾਣੀ ਦੀ ਘੁੱਟ ਭਰ ਲੈਂਦਾ। ਹੁਣ ਲੋਟ ਆ ਮਾਹੌਲ, ਖੁੱਲ੍ਹਾ ਡੁੱਲਾ ਜਿਹਾ ਹੋ ਗਿਆ ਵਧੀਆ। ਸਿੱਕ ਸਿੱਕ ਜੀ ਹੋਈ ਜਾਂਦੀ ਸੀ ਭਿੱਜ ਕੇ। ਗੁਰੂ ਕਾਸ਼ੀ ਯੂਨੀਵਰਸਿਟੀ ਆ Talwandi Sabo, I love G K U.
ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਇੱਕ ਘੰਟਾ ਤੇ ਛੇ ਸੱਤ ਮਿੰਟਾਂ 'ਚ ਅੱਜ ਦੇ ਸਫ਼ਰ ਦੀ ਆਪਾਂ ਅੱਧੀ ਬਾਟ ਨਿਬੇੜ ਲਈ। ਉਹ ਸਿੱਧਾ ਜਾਣਾ ਆਪਾਂ ਸਾਹਮਣੇ ਵਾਲੇ ਰੋਡ ਤੇ ਬਠਿੰਡੇ ਨੂੰ। ਤੇ ਇੱਥੇ ਬੱਸ ਸਟੈਂਡ ਦੇ ਨੇੜੇ ਪਹਿਲਾਂ ਪੇਟ ਪੂਜਾ ਕਰਦੇ ਆਂ। ਤੜਕੇ ਮੈਂ ਤਿੰਨ ਰੋਟੀਆਂ ਖਾਧੀਆਂ ਸੀ ਫੁਲਕੇ ਜੇ, ਤੇ ਬਾਹਲਾ ਢਿੱਡ ਭਰ ਕੇ ਸਾਈਕਲ ਚਲਾਉਂਦੇ ਆ ਤਾਂ ਫਿਰ ਤੰਗ ਹੁੰਦਾ ਬੰਦਾ, ਤੇ ਇਹ ਵੀ ਬਾਹਲੀ ਲੱਗਦੀ ਆ, ਢਿੱਡ ਫੁੱਲਦਾ, ਫਿਰ ਅੰਨ ਖਾਧਾ ਹੁੰਦਾ ਜਿਹੜਾ ਵੱਧ, ਤੇ ਲੋਟ ਰਹਿੰਦਾ। ਪਹਿਲਾਂ ਤਾਂ ਖਾਲੀ ਪੇਟ ਹੀ ਤੁਰਦਾ ਸੀ, ਮਾਤਾ ਨੇ ਫਿਰ ਤੁਰਨ ਨਹੀਂ ਦਿੱਤਾ, ਤੇ ਮੈਂ ਕਿਹਾ ਚੱਲ ਛਕ ਲੈਂਦੇ ਆ, ਫਿਰ ਮਾਤਾ ਦਾ ਮਾਣ ਤਾਣ ਰਹਿ ਗਿਆ, ਨਾਲੇ ਆਪ ਦਾ ਢਿੱਡ ਠੀਕ ਰਹਿ ਗਿਆ। ਵਾਹਿਗੁਰੂ। ਸ਼ੁਕਰੀਆ ਬਾਈ ਜੀ। ਮੌਸਮ ਬੱਦਲਵਾਈ ਵਾਲਾ ਹੋ ਗਿਆ ਤੇ ਹਵਾ ਅੱਜ ਇੱਕਦਮ ਮੂਹਰੋਂ ਟੱਕਰੀ ਹੋਈ ਹੈ, ਜਮਾਂ ਸਾਹਮਣੇ ਤੋਂ ਮੱਥੇ 'ਚ ਵੱਜਦੀ ਆ ਹਵਾ। ਤੇ ਰੁਮਾਲ ਜਿਹਾ ਦੋ ਤਿੰਨ ਵਾਰੀਆਂ 'ਚ ਹੀ ਭਿੱਜ ਗਿਆ ਸੀਗਾ ਮੁੜਕੇ ਨਾਲ, ਤੇ ਇੱਥੇ ਟੰਗਿਆ ਚੱਲ ਵਾਰੀ ਚੱਕਿਆ ਜਾਂਦਾ, ਨਾਲੇ ਆ ਸੁੱਕ ਸੌਖਾ ਆ ਜਾਂਦਾ ਸਾਰਾ ਕੁਛ। ਹੈਂਡਲ ਤੇ ਟੰਗ ਲਿਆ ਸੀ ਮੂਹਰੇ, ਛੋਟੇ ਗੇਅਰ 'ਚ ਲੱਤਾਂ ਐ ਚੱਲਦੀਆਂ ਫਿਰ। ਆ ਖਿੱਚੀ ਜਾਂਦੇ ਸਾਈਕਲ ਨੂੰ ਬਾਟਾਂ ਨਵੇੜਦੇ, ਤੇ ਆ ਚੋਬਰ ਨੇ ਬਰਾਬਰ ਸਾਈਕਲ ਲਾ ਕੇ ਤੇ ਕੋਲੇ ਆ ਕੇ ਸਤਿ ਸ੍ਰੀ ਅਕਾਲ ਬੁਲਾਈ। ਤੇ ਫਿਰ ਗੱਲਬਾਤ ਪਤਾ ਲੱਗੀ, ਬਾਈ ਕਹਿੰਦਾ ਮੈਂ ਤੇਰਾ ਸਾਰਾ ਸਫ਼ਰ ਵੇਖ ਰਿਹਾ ਸੀਗਾ, ਤੇ ਬਾਈ ਆਪਣੇ ਵੀਰ ਚੈਨਲ ਦੇ ਨਾਲ ਜੁੜਿਆ ਹੋਇਆ, ਤੇ ਆ ਕੇ ਮੈਨੂੰ ਕਹਿੰਦਾ ਬਾਈ ਸਾਈਕਲ ਛੱਡਣ ਜਾਣਾ, ਤੇ ਫਿਰ ਤਾਂ ਮੈਂ ਕਿਹਾ ਬਾਈ ਇਹ ਇਹ ਪੱਕਾ ਹੀ ਆਪਣਾ ਸਬਸਕ੍ਰਾਈਬਰ ਆ ਜਿਹੜਾ ਆਪਾਂ ਨੂੰ ਐਂ ਪੁੱਛੀ ਜਾਂਦਾ ਸਾਈਕਲ ਛੱਡਣ ਜਾਣਾ। ਤੇ ਖੈਰ ਚੋਬਰ ਦਾ ਪਿੰਡ ਨਥੇਹਾ, ਸਾਡੇ ਨਾਲ ਲੱਗਦਾ ਪਿੰਡ ਬਠਿੰਡੇ ਜ਼ਿਲ੍ਹੇ ਦਾ। ਕੀ ਨਾਂ ਵੀਰੇ ਤੇਰਾ?
ਤੇ ਜਸਦੀਪ ਸਿੰਘ ਚਹਿਲ ਹੈ ਜੀ।
ਤੇਜਸਦੀਪ ਸਿੰਘ ਚਹਿਲ। ਨਾਂ ਹੀ ਬੜਾ ਲੰਮਾ ਰੱਖੀ ਬੈਠਾ, ਸਾਰੀ ਸੜਕ ਤੇ ਵਿਛ ਗਿਆ। ਯਾਰ ਹੱਸੀ ਜਾਂਦੇ, ਸੋਹਣਾ ਨਾਂ ਭਰਾ ਤੇਰਾ। ਪੜ੍ਹਦਾ ਚੋਬਰਾ?
ਹਾਂ ਜੀ, ਪਲੱਸ ਵਨ ਚ ਜੀ।
ਕਿਹੜੀ ਕਲਾਸ 'ਚ? ਪਲੱਸ ਵਨ 'ਚ, ਵੈਰੀ ਗੁੱਡ। ਪੜ੍ਹਿਆ ਕਰ, ਖਿੱਚ ਕੇ ਦੱਬ ਕੇ ਰੱਖੀ ਕੰਮ। ਤੇ ਲੋਟਾ ਮਾਹੌਲ ਇੱਧਰ ਅੱਗੇ ਚੱਲਿਆ ਸੀ।
ਨਾ, ਤਲਵੰਡੀ ਸਾਬੋ ਜਾਂਦੇ।
ਅੱਛਾ, ਮੈਨੂੰ ਦੇਖ ਕੇ ਮੁੜ ਕੇ ਆਇਆ ਨਾ ਅੱਗੋਂ।
ਹਾਂ ਜੀ।
ਠੀਕ ਆ, ਮੈਨੂੰ ਵੀ ਲੱਗਿਆ ਇਹਨੂੰ ਜਾਈ ਜਾਂਦਾ ਸੀ ਯਾਰ ਪਹਿਲਾਂ, ਮੁੜ ਕੇ ਇੱਧਰ ਕਿਵੇਂ ਆ ਗਿਆ। ਤੇ ਲੋਟਾ ਮਾਹੌਲ ਮਿੱਤਰਾ, ਵਧੀਆ ਲੱਗਿਆ ਗੱਲਾਂ ਬਾਤਾਂ ਕਰਕੇ।
ਠੀਕ ਹੈ।
ਤੇ ਦਸ ਬਾਰਾਂ ਮਿੰਟ ਹੋ ਗਏ ਚੋਬਰ ਕੋਲੇ ਖੜੇ ਗੱਲਾਂ ਕਰੀ ਜਾਂਦੇ ਸੀਗੇ, ਤੇ ਨਿਬੇੜਦੇ ਆ ਬਾਟ। ਦੁਪਹਿਰਾ ਹੈਗਾ, ਮੀਂਹ ਵਾਹਵਾ ਸੀ, ਫੱਟੇ ਜੱਕ ਦੇ ਕਰਾਂ ਕੱਲ੍ਹ ਖੁੱਲਾ ਮੀਂਹ ਆਇਆ ਵਧੀਆ।
ਮੀਂਹ ਵਾਹਵਾ ਸੀ।
ਤੇ ਮੀਂਹ ਭਾਈ ਸਾਰੇ ਹੀ ਦੇਖਦੇ ਜਾ ਰਹੇ ਹੈਗੇ ਇਸ ਰਾਹ ਤੇ, ਆਪਣੇ ਬਠਿੰਡੇ ਵਾਲੇ ਪਾਸੇ ਨੂੰ ਸਾਰੇ ਹੈਗਾ ਗਾ ਮੀਂਹ ਸਾਰੇ ਖੇਤਾਂ 'ਚ, ਤੇ ਸੋਹਣਾ ਪਾਣੀ ਖੜਾ ਸੁੱਖ ਨਾਲ। ਚੰਗਾ ਫਿਰ ਚੋਬਰਾ, ਫਿਰ ਮਿਲਦੇ ਆ ਕਦੇ ਤੁਰਦੇ ਫਿਰਦੇ।
ਠੀਕ ਹੈ ਜੀ, ਠੀਕ ਹੈ।
ਰੱਬ ਚੜ੍ਹਦੀ ਕਲਾ 'ਚ ਰੱਖੇ ਤੈਨੂੰ। ਠੀਕ ਹੈ ਵੀਰੇ। ਉਹ ਤੈਨੂੰ ਫੋਟੋ ਕਾਹਤੇ ਭੇਜਣੀ ਆ? ਸ਼੍ਰੀ ਮੁਕਤਸਰ ਸਾਹਿਬ ਉਨਾਹਠ ਕਿਲੋਮੀਟਰ, ਬਠਿੰਡਾ ਛੇ।
ਸਾਡਾ ਬਠਿੰਡਾ ਸੋਹਣਾ ਬਠਿੰਡਾ ਕਰਤਾ ਬਾਈ ਬਠਿੰਡੇ ਨੇ ਸਵਾਗਤ ਆਪਣਾ। ਆਈ ਲਵ ਬਠਿੰਡਾ। ਤੇ ਆ ਇੱਥੇ ਜਿਹੜੀਆਂ ਜਿੰਨੀਆਂ ਵੀ ਆ ਮੂਰਤਾਂ ਬਣੀਆਂ ਤੇ ਮੈਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ। ਇਹ ਇੱਕ ਬਹੁਤ ਸੋਹਣਾ ਸੁਨੇਹਾ ਦਿੰਦੀਆਂ ਸਾਰੀਆਂ। ਤੇ ਹਰੇਕ ਵਾਰ ਜਦੋਂ ਮੈਂ ਆਉਣਾ ਇਹਨਾਂ ਦੀ ਵੀਡੀਓ ਬਣਾਉਣੀ ਬਣਾਉਣਾ ਹੁੰਦਾ ਹੈਗਾ। ਤੇ ਉਹ ਉੱਥੇ ਪਿੱਛੇ ਬੋਰਡ ਲੱਗਿਆ ਸੀਗਾ ਪੰਜ ਪੁਆਇੰਟ ਪੰਜ ਮੀਟਰ, ਤੇ ਕਹਿੰਦੇ ਭਾਈ ਪੁਲ ਦੀ ਉਚਾਈ ਇੰਨੀ ਕੀ ਆ ਤੇ ਤੁਸੀਂ ਆਪਦਾ ਵਹੀਕਲ ਦੀ ਉਚਾਈ ਦੇਖ ਲਓ ਕਿੰਨੀ ਕੀ ਆ। ਇਹ ਭਾਈ ਸੋਲਾਂ ਸਾਢੇ ਸੋਲਾਂ ਫੁੱਟ ਉੱਚਾ। ਲੁਧਿਆਣਾ ਇੱਕ ਸੌ ਉਣੰਜਾ ਬਠਿੰਡਾ ਪੰਜ ਐਸ ਐਚ ਸਤਾਰਾਂ। ਐਸ ਐਚ ਮਤਲਬ ਸਟੇਟ ਹਾਈਵੇ, ਤੇ ਜਿਹੜਾ ਆਪਣੇ ਪਿੰਡ ਤੋਂ ਸਿੱਧਾ ਬਠਿੰਡੇ ਵੱਲ ਨੂੰ ਆਉਂਦਾ ਤੇ ਸਟੇਟ ਹਾਈਵੇ ਆ ਬਾਈ ਨੰਬਰ ਸਤਾਰਾਂ, ਤੇ ਤਾਂ ਇਹ ਤੇ ਐਸ ਐਚ ਲਿਖਿਆ ਹੋਇਆ। ਗੁਰਮੁਖੀ ਚੌਂਕ ਬਠਿੰਡਾ, ਤੇ ਮੱਛੀ ਚੌਂਕ ਸੀਗਾ ਪਹਿਲਾਂ, ਇਹ ਬਦਲ ਕੇ ਭਾਈ ਆ ਕਰਤਾ ਇਹ ਗੁਰਮੁਖੀ ਚੌਂਕ। ਤੇ ਆਹ ਰੋਡ ਜਿਹੜਾ ਜਾਂਦਾ ਇਹ ਡੱਬ ਵਾਲੀ ਨੂੰ ਟੱਪ ਜਾਂਦਾ, ਤੇ ਇਸੇ ਰੋਡ ਤੇ ਏਮਜ਼ ਹਸਪਤਾਲ ਆ। ਤੇ ਉਹ ਸਾਹਮਣੇ ਜਿਹੜਾ ਟਾਵਰ ਦੇਖ ਰਹੇ ਆ ਤੇ ਉਹ ਆ ਬਠਿੰਡੇ ਰੇਡੀਓ ਵਾਲਾ ਸਟੇਸ਼ਨ ਜਿਹੜਾ ਸੁਣਦੇ ਰਹੇ ਹੈਗੇ। ਉਹ ਸਾਹਮਣੇ ਫੌਜੀ ਚੌਂਕ, ਫੌਜੀ ਚੌਂਕ ਦੇ ਨਾਲ ਅਜੀਤ ਰੋਡ, ਅਜੀਤ ਰੋਡ ਦੇ ਨਾਲ ਹੀ ਇੱਧਰ ਦੋ ਦੁਕਾਨਾਂ ਛੱਡ ਕੇ ਟਰੈਕ ਐਂਡ ਟ੍ਰੇਲ the showroom ਆ, ਸੁੱਕੇ ਜਿਹੇ ਦਰਖਤ ਕੋਲੇ। ਤੇ ਇਹਨਾਂ ਕੋਲੇ ਲਾਉਂਦੇ ਆ ਗੱਡੀ, ਇੱਥੇ ਮਾੜੀ ਮੋਟੀ ਸਰਵਿਸ ਹੋਈ ਜੇ ਇਹਦੀ ਕਰ ਦੇਣਗੇ ਜਿੰਨੀ ਕੀ ਲੋੜ ਹੋਈ, ਤੇ ਮਗਰਲੇ ਪਾਸੇ ਦੀ ਲਿਆ ਕੇ ਲਾਉਂਦੇ ਆ ਗੱਡੀ।
ਕੀ ਹਾਲ ਹੈ ਭਾਜੀ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੋ?
ਵਧੀਆ ਵਧੀਆ, ਚੜ੍ਹਦੀ ਕਲਾ, ਆਪ ਦੱਸੋ?
ਕੀ ਬਾਤ ਹੈ ਬਾਈ?
ਰਿਸ਼ਬ ਅੱਜ ਉੱਪਰ ਦਾ ਨਾ ਕਹਿੰਦੇ ਰਿਸ਼ਬ ਟਰੈਕ ਐਂਡ ਟ੍ਰੇਲ ਪਹੁੰਚ ਗਏ ਐਨ ਚੜ੍ਹਦੀ ਕਲਾ 'ਚ ਵਧੀਆ
ਭਾਜੀ ਨੇ ਸਰਪ੍ਰਾਈਜ਼ ਦਿੱਤਾ ਆ ਕੇ।
ਹੈਂ, ਐਨ ਵਧੀਆ ਚੜ੍ਹਦੀ ਕਲਾ। ਤੇ ਆ ਕੇ ਰਿਸ਼ਬ ਬਾਈ ਨਾਲ ਹਜੇ ਹੈਲੋ ਹਾਈ ਕਰੀ ਜਾਂਦੇ ਸੀਗੇ, ਤੇ ਇੱਧਰ ਬਾਈ ਜੀ ਹੋਰਾਂ ਨੇ ਆਪਾਂ ਨੂੰ ਪਛਾਣ ਕੇ ਖੁਸ਼ੀ ਨਾਲ ਜੱਫੀ ਪਾਈ, ਰੋਹਿਤ ਮਾਨਸਾ ਤੋਂ। ਹਾਂਜੀ ਬਾਈ ਤੇ ਇਹ ਬਾਈ ਕਹਿੰਦੇ ਤੁਹਾਡਾ ਸਾਰਾ ਸਫ਼ਰ ਦੇਖਿਆ, ਇਹ ਧੰਨ ਭਾਗ ਸਾਡੇ ਬਾਈ, ਤੇ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਤੇ ਮਿਹਰਬਾਨੀ ਬਾਈ ਜੀ।
ਜੀ। ਧੰਨਵਾਦ ਬਾਈ ਜੀ ਬਹੁਤ ਬਹੁਤ।
ਚੜ੍ਹਦੀ ਕਲਾ?
ਹਾਂਜੀ, ਚੜ੍ਹਦੀ ਕਲਾ, ਬਾਬੇ ਦੀ ਕਿਰਪਾ ਜੀ।
ਠੀਕ, ਚਲੋ ਕਿਰਪਾ ਹੀ ਚਾਹੀਦੀ ਹੈਗੀ।
ਤੁਹਾਡੇ ਸਾਰੇ ਵਲੋਗ ਦੇਖੇ ਜੀ ਤੇ ਬਹੁਤ ਆਨੰਦ ਆਇਆ, ਤੇ ਇਹ ਬੜੀ ਸ਼ੁੱਧ ਭਾਸ਼ਾ 'ਚ ਤੁਸੀਂ ਸਾਰੀ ਅਨੁਵਾਦ ਕਰਦੇ ਹੋ।
ਹਾਂਜੀ,
ਪਰਿਵਾਰ ਦੇ ਵਿੱਚ ਬੈਠ ਕੇ ਆਪਾਂ ਦੂਰ ਦੂਰ ਤੱਕ ਦੀਆਂ ਨਜ਼ਾਰੇ ਮਾਣ ਲੈਂਦੇ ਹਾਂ ਤੁਹਾਡੇ ਰਾਹੀਂ ਤੇ ਆਨੰਦ ਆਉਂਦਾ ਜੀ। ਜਾਰੀ ਰੱਖੋ ਕੰਮ।
ਮਿਹਰਬਾਨੀ ਜ਼ਰੂਰ ਜੀ। ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਸਾਰਿਆਂ ਨੂੰ, ਤੇ ਆਪਾਂ ਜਲਦੀ ਕੋਈ ਨਵਾਂ ਸਫ਼ਰ ਲੈ ਕੇ ਪੇਸ਼ ਹੋਵਾਂਗੇ।
ਜੀ, ਧੰਨਵਾਦ।
ਠੀਕ, ਮਿਹਰਬਾਨੀ ਜੀ। ਘੰਟਾ ਸਾਰਾ ਹੋ ਗਿਆ ਉੱਥੇ ਰਿਸ਼ਵ ਨਾਲ ਖੜੇ ਬੈਠੇ ਗੱਲਾਂ ਕਰੀ ਜਾਂਦੇ ਸੀ, ਤੇ ਇੱਧਰ ਆ ਜਿਹੜਾ ਬੈਠਾ ਨੌਜਵਾਨ, ਇਸ ਇਸ ਨੌਜਵਾਨ ਨੇ ਆਪਣੇ ਸਾਈਕਲ ਦੀ ਸਰਵਿਸ ਕਰੀ ਸੀ। ਸਰਵਿਸ ਮਿੱਤਰਾਂ ਤੇਰੀ ਇਹ ਜਮਾਂ ਇੱਕ ਨੰਬਰ ਰਹੀ ਤੇ ਕੋਈ ਦਿੱਕਤ ਨਹੀਂ ਆਈ ਜਮਾਂ। ਤੇ ਇੱਧਰ ਖੜੀ ਆ ਗੱਡੀ ਹੁਣ ਆਪਣੀ, ਇੱਕ ਵਾਰੀ ਚੈੱਕ ਕਰ ਲਿਓ, ਕੋਈ ਦਿੱਕਤ ਲੱਗਦੀ ਹੋਈ, ਘਾਟ ਵਾਧ ਲੱਗਦੀ ਹੋਈ ਉਹ ਸੈੱਟ ਕਰ ਲਿਓ, ਤੇ ਬਾਕੀ ਰਿਪੋਰਟ ਓਕੇ ਹੈਗੀ। ਠੀਕ ਹੈ ਮਿੱਤਰਾ, ਕੀ ਨਾਮ ਬਈ ਆਪਣਾ? ਹੈਂ? ਸੰਨੀ। ਠੀਕ ਆ ਸੰਨੀ ਬਈ, ਮੈਂ ਫਿਰ ਆਉਣਾ, ਕਿੰਨੇ ਕੁ ਟਾਈਮ ਨੂੰ ਆਵਾਂ? ਹੈਂ? ਘੰਟਾ। ਚੱਲ ਕੋਈ ਨਾ, ਮੈਂ ਘੰਟੇ ਡੇਢ ਘੰਟਾ ਰੈਸਟ ਕਰਕੇ ਆ ਗਿਆ ਫਿਰ। ਚਾਹ ਮਿਲਦੇ ਆ ਫਿਰ। ਠੀਕ ਹੈ ਮਿੱਤਰਾ, ਟੱਪ ਜਾ। ਤੇ ਆ ਭਾਈ ਇੱਧਰਲੀ ਮਗਰਲੀ ਗਲੀ ਇਹਨਾਂ ਦੀ। ਤੇ ਪਿੰਦੂ ਮਿੱਤਰ ਨੌਜਵਾਨ ਦਾ ਟੈਲੀਫੋਨ ਆਇਆ, ਕਹਿੰਦਾ ਦੋ ਛਾਲਾਂ ਮਾਰ ਕੇ ਆਇਆ, ਏਸੀ 'ਚ ਪਿਆ ਅੰਦਰ, ਨਾਲ ਹੀ ਆ ਗਲੀ ਦਾ ਵੈਸੇ, ਕੌਲੀ ਹੋ ਜਾਂਦਾ ਬੰਦਾ। ਤੇ ਆਪਣਾ ਆਪਦਾ ਛੋਟਾ ਜਿਹਾ ਬੈਗ ਚੱਕ ਲਿਆਂਦਾ, ਇੱਕ ਅੱਧਾ ਲੀੜਾ ਲੱਤਾ ਇਹਦਾ, ਤੇ ਆਪਣੀਆਂ ਆਪਣੀਆਂ ਵੀ ਇਹਦੀਆਂ ਲੋਅਰ ਦੀਆਂ ਲੱਤਾਂ ਆਈਆਂ ਇਸ ਦੇ ਵਿੱਚ ਹੀ ਪਾ ਲੀਆਂ। ਤੇ ਉਹ ਅਗਲੀ ਗਲੀ 'ਚ ਘਰ ਹੈਗਾ, ਉੱਥੇ ਪਹੁੰਚਦੇ ਆ। ਵਾਹਿਗੁਰੂ ਵਾਹਿਗੁਰੂ। ਕੀ ਕਹਿਣਾ?
ਜਾਓ ਬੜਾ ਸਾਰਾ ਜੋ ਟਰੈਕ 'ਚ ਹੀ ਮੰਗਾਇਆ ਇਹ।
ਜ਼ੋਰ ਨੇ ਮੰਗਾਇਆ, ਮਹਾ ਕੁੰਡੀ ਕੰਡੀ ਨੂੰ ਲਾਈ ਬੈਠਾ ਹੋਇਆ ਪੱਟ ਦੀ ਕਿਤੇ। ਕਿੱਥੇ ਆ ਓਏ ਨਵਾਂ ਏਸੀ?
ਆਹ
ਆਹਾ, ਇਹਨੂੰ ਨਵਾਂ ਕਹਿਣਾ।
ਇਹ ਨਵਾਂ ਮੰਗਾਇਆ, ਤੇਰੇ ਵਾਸਤੇ ਸਪੈਸ਼ਲ ਆਇਆ ਨਵਾਂ।
ਠੀਕ ਆ, ਡੰਡਾ ਡੇਰਾ ਜਿਹਾ ਖਿਲਾਰ ਕੇ ਰੱਖਿਆ ਤਗੜਾ।
ਇਹ ਇਹਨਾਂ ਦਾ ਯਾਰ।
ਨੌਜਵਾਨ ਨੂੰ ਮਿਲੋ ਭਾਈ, ਤੇ ਮਿੱਤਰ ਦਾ ਨਾਂ ਪਿੰਦੂ ਪਬਜੀ ਵਾਲਾ, ਜਿਹੜਾ ਕਿ ਪਬਜੀ ਹੁਣ ਬਿਲਕੁਲ ਵੀ ਨਹੀਂ ਖੇਡਦਾ, ਇਹ ਨਾਲ ਅਸੀਂ ਗੱਲ ਮੈਂਸ਼ਨ ਕਰ ਦਈਏ। ਤੇ ਸਿਆਣਾ ਹੋ ਗਿਆ ਹੁਣ, ਪੜਾਕੂ ਹੈਗਾ। ਲੋਟਾਂ ਬਹਿਨੇ ਆ।
ਪਾਣੀ ਪੀਓ ਪਹਿਲਾਂ।
ਆ ਗਿਆ ਮਿੱਤਰਾ, ਚੱਲ ਕੇ ਆਈਏ, ਚੱਲ। ਰੇਸ ਘੱਟ ਰੱਖਣੀ ਚਾਹੀਦੀ ਹੈ।
ਘੱਟ ਰੱਖਣੀ ਚਾਹੀਦੀ ਹੈ।
ਲੋਟਾ ਚੋਬਰਾ। ਤੇ ਸਮਾਂ ਭਾਈ ਪੂਰਾ ਦਸ ਵਜੇ ਦਾ ਹੋ ਗਿਆ, ਪ੍ਰਸ਼ਾਦਾ ਪਾਣੀ ਛਕ ਲਿਆ। ਤੇ ਬਹੁਤ ਸਾਰੇ ਮਿੱਤਰਾਂ ਨੂੰ, ਬਹੁਤ ਸਾਰੇ ਨਹੀਂ, ਦੋ ਚਾਰ ਲਵਜਿੰਦਰ ਵਰਗਿਆਂ ਨੂੰ ਹੱਥ ਨਹੀਂ ਮਿਲਦੇ, ਬੁਲਾਉਂਦੇ ਫਿਰਦੇ ਰਹੇ, ਇੱਧਰ ਉੱਧਰ ਬਾਹਲੀ ਵੀਡੀਓ ਨਹੀਂ ਬਣਾਈ। ਤੇ ਸਾਈਕਲ ਦੀ ਸਰਵਿਸ ਕਰਾ ਦੀ, ਲੋਟ ਆ ਮਾਹੌਲ। ਖੈਰ ਤੜਕੇ ਜਾਵਾਂਗੇ, ਗੋਲਡੀ ਮਿੱਤਰ ਨੂੰ ਮਿਲਦੇ ਆ ਤੜਕੇ, ਉਹਨੂੰ ਸਾਈਕਲ ਫੜਾ ਦਿਆਂਗੇ ਗਰਾਊਂਡ 'ਚ। ਤੜਕੇ ਸਟੇਡੀਅਮ ਤਾਂ ਬੰਦ ਆ, ਪਹਿਲਾਂ ਸਟੇਡੀਅਮ ਆਉਣਾ ਸੀਗਾ ਉਹਨਾਂ ਨੇ, ਤੇ ਫਿਰ ਕਹਿੰਦੇ ਉਧਰ ਕਿਲ੍ਹਾ ਸਾਹਿਬ ਆ ਜਿਓ। ਤੇ ਤੜਕੇ ਮਿਲਦੇ ਆ ਗੋਲਡੀ ਮਿੱਤਰ ਹੋਰਾਂ ਨੂੰ ਤੇ ਸੁਨੇਹਾ ਉੱਠ ਕੇ ਚੱਲਦੇ ਆ ਉੱਥੇ, ਤੇ ਉੱਧਰਲਾ ਮਾਹੌਲ ਨਾਲੇ ਉਹਨਾਂ ਦੇ ਭੱਜਾ ਭਜਾਈ ਵਾਲਾ ਵਿਖਾਉਂਦੇ ਆ, ਗੋਲਡੀ ਮਿੱਤਰ ਨੂੰ ਮਿਲਾਉਂਦੇ ਆ ਜਿਹਦਾ ਸਾਈਕਲ ਸੀ ਆਪਣੇ ਕੋਲੇ, ਜਿਹਦੇ ਕਰਕੇ ਆਪਾਂ ਹੇਮਕੁੰਟ ਸਾਹਿਬ ਯਾਤਰਾ ਕਰ ਪਾਏ ਸੀਗੇ। ਤੇ ਫਿਲਹਾਲ ਛਾਪੜਦੇ ਹਾਂ ਇੱਥੇ। ਤੇ ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ। ਉਮੀਦ ਕਰਦੇ ਹਾਂ ਭਾਈ ਤੁਹਾਨੂੰ ਅੱਜ ਦੀ ਗੱਲਬਾਤ ਠੀਕ ਲੱਗੀ ਹੋਊ। ਬਾਹਲੀ ਰਿਕਾਰਡ ਨਹੀਂ ਕਰੀ, ਜਿੰਨੀ ਵੀ ਸੀਗੀ, ਉਮੀਦ ਕਰਦਾ ਤੁਸੀਂ ਲਾਈਕ ਕਰ ਦੋਗੇ। ਕਿਉਂ ਚੋਬਰਾ, ਲੋਟ ਆ ਨਾ?
ਹਾਂਜੀ ਹਾਂਜੀ, ਲੋਟ ਆ ਪੂਰਾ।
ਠੀਕ ਹੈ ਬਾਈ, ਤੇ ਮਿਲਦੇ ਹਾਂ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ, ਜੁੜੇ ਰਹੋ ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ ਜੀ।